ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਹ ਕਰੋ ਚੈੱਕ ਵੀਡੀਓ। ਆਪਣੇ ਆਮ ਹੀ ਕਹਾਵਤ ਹੁੰਦੀ ਹੈ, ਕਹਿ ਦਿੰਦੇ ਨੇ ਭੇਡ ਚਾਲ, ਵੀ ਭੇਡ ਚਾਲ ਆਹ ਹੁੰਦੀ ਹੈ। ਦੇਖੋ ਵੀਡੀਓ 'ਚ ਅੱਗੇ ਇੱਕ ਭੇਡ ਨੂੰ ਉਹ ਬੰਦਾ ਮੂਹਰੇ ਮੂਹਰੇ ਲਾ ਕੇ ਅੱਗ ਦੇ ਆਲੇ ਦੁਆਲੇ ਗੇੜੇ ਦਵਾਉਣ ਲੱਗ ਜੂਗਾ ਅਤੇ ਦੂਜੀਆਂ ਭੇਡਾਂ ਉਹਦਾ ਪਿੱਛਾ ਕਰਦੀਆਂ ਕਰਦੀਆਂ ਕਿਵੇਂ ਉਹਦੇ ਨਾਲ ਨਾਲ ਅੱਗ ਦੇ ਨਾਲ ਨਾਲ ਘੁੰਮਣਗੀਆਂ। ਇਹ ਹੁੰਦੀ ਹੈ ਭੇਡ ਚਾਲ, ਆਪਣੇ ਆਮ ਹੀ ਕਹਾਵਤ ਹੈ ਇਹ। ਦੇਖ ਹੁਣ ਉਹ ਬੰਦਾ ਪਰਾਂ ਹੋ ਜੂਗਾ ਅਤੇ ਹੁਣ ਭੇਡਾਂ ਹੀ ਗੇਡੇ ਗੇੜੇ ਦੇਈ ਜਾਣਗੀਆਂ, ਇਹ ਕੰਟੀਨਿਊ ਚੱਲੀ ਜਾਣਗੀਆਂ। ਜਦੋਂ ਬੰਦਾ ਹਟਾਊਗਾ ਉਦੋਂ ਹਟਣਗੀਆਂ, ਨਹੀਂ ਤਾਂ ਇਹ ਚੱਲੀ ਜਾਣਗੀਆਂ। ਇਹ ਭੇਡ ਚਾਲ ਹੁੰਦੀ ਹੈ। ਆਈਂ ਜਿਵੇਂ ਆਪਣੇ ਇੱਕ ਬੰਦਾ ਦੂਜਿਆਂ ਦੇ ਮਗਰ ਲੱਗ ਜਾਂਦਾ ਹੈ, ਹੈਂ ਤਾਂ ਹੀ ਕਹਿ ਦਿੰਦੇ ਨੇ ਭੇਡ ਚਾਲ ਹੈਗੀ ਇਹ, ਹੈਂ। ਤਾਂ ਹੀ ਕਈ ਹੋਰ ਰੀਤੀ ਰਿਵਾਜ ਜਾਂ ਗੱਲਾਂ ਬਾਤਾਂ ਬਹੁਤ ਚੀਜ਼ਾਂ ਨੂੰ ਕਹਿੰਦੇ ਨੇ ਭੇਡ ਚਾਲ ਹੈ। ਇਹ ਹੁੰਦੀ ਹੈ ਭੇਡ ਚਾਲ। ਕਰੋ ਚੈੱਕ ਵੀਡੀਓ, ਦੱਸੋ ਕਮੈਂਟ ਕਰਕੇ। ਦੇਖੋ ਯਾਰ, ਕੰਟੀਨਿਊ ਘੁੰਮ ਰਹੀਆਂ ਨੇ ਯਾਰ, ਹੈ ਨਾ, ਇੱਕ ਭੇਡ ਦੂਜੀ ਦੇ ਪਿੱਛੇ ਵੀ ਉੱਧਰ ਹੀ ਉੱਧਰ, ਉੱਧਰ ਰਸਤਾ ਹੈ, ਉੱਧਰ ਪਤਾ ਨਹੀਂ ਬਚ ਜਾਂਗੇ, ਨਾ ਕੋਈ ਅੱਗ ਦੀ ਪਰਵਾਹ, ਵੀ ਉੱਧਰ ਬਚਣ ਦਾ ਰਸਤਾ ਵੀ ਸਾਰੀਆਂ ਉੱਧਰ ਭੱਜ ਰਹੀਆਂ ਨੇ। ਬਸ ਇਹ ਭੇਡ ਚਾਲ ਹੈ। ਦੇਖੋ, ਕਰੋ ਚੈੱਕ, ਕਮਾਲ ਦੀ ਗੱਲ ਹੈ ਯਾਰ। ਉਹ ਇੱਕ ਭੇਡ ਬਾਹਰ ਕੱਢ ਲਈ। ਲੈ ਹੁਣ ਉਹ ਸਾਰੀਆਂ ਉੱਧਰ ਬੰਦੇ ਨੇ ਪਰਾਂ ਕਰੀਆਂ ਨੇ ਤਾਂ ਪਰਾਂ ਗਈਆਂ ਨੇ।